Live News Nabha ਦੇ ਦਰਸ਼ਕਾਂ ਦਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਦੇਖੋ, ਦਿਨ ਵੀਰਵਾਰ ਨੂੰ ਦਿਖਾ ਰਿਹਾ ਤੁਹਾਨੂੰ ਨਾਭੇ ਦੁਸਾਂਝ ਦੀਆਂ ਤਾਜ਼ੀਆਂ ਤਸਵੀਰਾਂ। ਦੇਖੋ, ਇਹ ਲੰਗੂਰ ਹੈ। ਲੋਕਾਂ ਦੇ ਦੱਸਣ ਮੁਤਾਬਕ ਆਲੇ ਦੁਆਲੇ ਦੇ ਕਿ ਕਈ ਦਿਨਾਂ ਦਾ ਇਹ ਬੀੜ ਦੇ ਵਿੱਚ ਆਲੇ ਦੁਆਲੇ ਘੁੰਮ ਰਿਹਾ ਹੈ। ਦੇਖ ਸਕਦੇ ਹੋ ਕਿ ਕੈਸਾ ਇਹਦੀ ਮੋਟੀ ਬੜੀ ਪੂੰਛ ਹੈ। ਔਰ ਹੋਰ ਦੇਖੋ ਤੁਸੀਂ ਕਿ ਅਕਸਰ ਇਸ ਰੋਡ ਦੇ ਉੱਪਰ ਬਾਂਦਰ ਜ਼ਰੂਰ ਨਜ਼ਰ ਆਉਂਦੇ ਹਨ, ਲੇਕਿਨ ਇਹਦੇ ਆਉਣ ਨਾਲ ਸਾਰੇ ਬਾਂਦਰ ਅਲੋਪ ਹੋ ਚੁੱਕੇ ਹਨ, ਜਿਵੇਂ ਕੋਈ ਹੈ ਹੀ ਨਹੀਂ। ਦੇਖੋ, ਇਹਦੀ ਦਹਿਸ਼ਤ ਕਿੰਨੀ ਹੈ ਬਾਂਦਰਾਂ ਦੇ ਵਿੱਚ ਕਿ ਇੱਕ ਵੀ ਬਾਂਦਰ ਦਿਖਾਈ ਨਹੀਂ ਦੇ ਰਿਹਾ ਕਿਲੋਮੀਟਰਾਂ ਤੱਕ। ਦੇਖ ਸਕਦੇ ਹੋ ਜੋ ਮੌਕੇ ਦੀਆਂ ਤਾਜ਼ੀਆਂ ਤਸਵੀਰਾਂ ਹੈ ਇਹ। ਇਹ ਆਪਣਾ ਮੱਛੀ ਫਾਰਮ ਦਾ ਨਜ਼ਦੀਕ ਵੀ ਪੈਂਦਾ ਹੈ, ਨੇੜੇ ਨੌ ਗਜਾ ਦਰਗਾਹ ਦੇ ਕੁਛ ਹੀ ਦੂਰੀ ਦੇ ਉੱਪਰ। ਦੇਖੋ, ਇਹ ਜਾਲ ਲੱਗਿਆ ਹੋਇਆ ਬੀੜ ਦਾ, ਕਿਵੇਂ ਘੁੰਮ ਰਿਹਾ ਹੈ ਇਹ ਰੋਡ ਦੇ ਉੱਪਰ। ਦੇਖ ਸਕਦੇ ਹੋ ਮੌਕੇ ਦੀਆਂ ਤਾਜ਼ੀਆਂ ਤਸਵੀਰਾਂ ਜੋ ਆਪ ਜੀ ਨੂੰ ਦਿਖਾਈਆਂ ਜਾ ਰਹੀਆਂ ਹਨ। ਇੱਕ ਲੰਗੂਰ ਹੈ ਜੋ ਇਹ ਨਾਭੇ ਦੇ ਆਲੇ ਦੁਆਲੇ ਆ ਗਿਆ ਹੈ ਕਈ ਦਿਨਾਂ ਤੋਂ। ਦੇਖ ਸਕਦੇ ਹੋ, ਦੇਖੋ ਪੂੰਛ ਇਹਦੀ ਕਿੱਡੀ ਬੜੀ ਹੈ, ਦੇਖ ਸਕਦੇ ਹੋ ਕੈਸਾ ਹੈ ਮੋਟਾ ਬੜਾ। ਦੇਖੋ ਤੁਸੀਂ, ਜੰਗਲ ਦਾ ਏਰੀਆ ਹੈ ਸਾਰਾ। ਦੇਖੋ, ਕੋਈ ਖਾਣ ਨੂੰ ਲੱਭ ਰਿਹਾ ਹੈ। ਆਹ ਦੇਖੋ, ਰੋਡ ਹੈ, ਚੱਲਦਾ ਹੈ, ਆਉਂਦੇ ਜਾਂਦੇ ਵੀ ਇਹਨੂੰ ਦੇਖ ਰਹੇ ਹਨ ਕਿ ਕਿਸ ਤਰ੍ਹਾਂ ਦਾ ਜਾਨਵਰ ਬੈਠਾ ਹੋਇਆ ਹੈ ਰੋਡ ਦੇ ਉੱਪਰ। ਦੇਖੋ, ਬੜੀ ਸਾਰੀ ਲੰਬੀ ਪੂੰਛ ਹੈ ਇਹਦੀ। ਆਹ ਜਾਲ ਲੱਗਿਆ ਹੋਇਆ ਬੀੜ ਦਾ ਬਿਲਕੁਲ ਹੀ ਰੋਡ ਦੇ ਨਾਲ ਨਾਲ। ਦੇਖੋ, ਕੋਈ ਖਾਣ ਦੀ, ਭੋਜਨ ਦੀ ਤਲਾਸ਼ ਕਰ ਰਿਹਾ ਹੈ। ਆਪ ਜੀ ਨੂੰ ਦਿਖਾ ਰਿਹਾ ਤਾਜ਼ੀਆਂ ਤਸਵੀਰਾਂ। ਦੇਖੋ, ਇੱਕ ਲੰਗੂਰ ਹੈ ਜੋ ਦੇਖਿਆ ਗਿਆ ਹੈ। ਦੇਖੋ, ਪੂੰਛ ਕਿੱਡੀ ਹੈ ਇਹਦੀ, ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ। ਦੇਖੋ, ਗੱਡੀਆਂ ਵੀ ਲੰਘ ਰਹੀਆਂ ਹਨ, ਰੋਡ ਹੈ, ਬੈਠਾ ਹੋਇਆ ਹੈ। ਦੇਖੋ, ਲੋਕ ਦੇਖ ਰਹੇ ਹਨ, ਲੰਘਦੇ ਜਾਂਦੇ ਆਉਂਦੇ ਲੋਕ ਦੇਖ ਰਹੇ ਹਨ ਇਹਨੂੰ, ਲੰਗੂਰ ਨੂੰ। ਕੈਸਾ ਜਿਵੇਂ ਦੇਖੋ, ਗੱਡੀਆਂ ਵਾਲੇ ਵੀ ਖੜ੍ਹ ਖੜ੍ਹ ਕੇ ਦੇਖ ਰਹੇ ਹਨ ਕਿ ਕੈਸਾ ਅਜੀਬ ਜਾਨਵਰ ਹੈ, ਲੰਗੂਰ ਹੈ ਇਹ ਭਾਈ। ਦੇਖੋ, ਦੇਖੋ ਕਿੰਨੇ ਅਸੀਂ ਨੇੜੇ ਜਾ ਕੇ ਤਸਵੀਰਾਂ ਬਣਾ ਰਹੇ ਹਾਂ, ਦੇਖ ਸਕਦੇ ਹੋ, ਆਪ ਜੀ ਨੂੰ ਦਿਖਾਉਣ ਦੇ ਖਾਤਰ। ਦੇਖੋ, ਹੁਣ ਇਹ ਚੱਲਿਆ ਹੈ, ਦੇਖੋ ਪੂੰਛ ਇਹਦੀ ਕਿੱਡੀ ਹੈ। ਪਤਾ ਲੱਗ ਗਿਆ ਇਹਨੂੰ ਕਿ ਮੈਨੂੰ ਇਹ ਦੇਖ ਰਹੇ ਆ, ਇਕੱਠ ਦੇਖ ਕੇ। ਦੇਖੋ ਪੂੰਛ ਕਿੱਡੀ ਹੈ ਇਹਦੀ ਲੰਗੂਰ ਦੀ। ਆਹ ਦੇਖੋ, ਆਹ ਚੱਲਿਆ ਖੇਤਾਂ ਵਾਲੇ ਪਾਸੇ। ਦੇਖੋ, ਬਾਂਦਰਾਂ ਦੇ ਵਿੱਚ ਕਿੰਨੀ ਦਹਿਸ਼ਤ ਹੈ, ਕੋਈ ਵੀ ਬਾਂਦਰ ਦਿਖਾਈ ਨਹੀਂ ਦੇ ਰਿਹਾ, ਦਰਖਤ ਤੇ ਚੜ੍ਹ ਗਿਆ ਹੈ, ਦੇਖ ਸਕਦੇ ਹੋ ਤੁਸੀਂ। ਦੇਖੋ, ਉਹ ਬੈਠਾ ਹੈ। ਸੋ ਧੰਨਵਾਦ ਜੀ ਭਾਈ।